ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ, ਉਹ ਵੀ ਬਹੁਤ ਜ਼ਰੂਰੀ ਹੈ। ਤੇ ਅੱਜ ਆਪਾਂ ਨੇ ਜਿਹੜੇ ਟੌਪਿਕ ਤੇ ਗੱਲ ਕਰਨੀ ਹੈ ਨਾ, ਇਹ ਹੈਗਾ ਨਿੰਦਕ ਬਾਰੇ ਤੇ ਚੁਗਲਖੋਰ ਇਨਸਾਨ ਬਾਰੇ, ਦੋਨਾਂ ਬਾਰੇ ਆਪਾਂ ਨੇ ਗੱਲ ਕਰਨੀ ਆ। ਦੇਖੋ ਜੀ, ਇੱਕ ਤਾਂ ਗੱਲ ਹੁੰਦੀ ਹੈ ਆਪਾਂ ਨਾਰਮਲ ਜਿੱਦਾਂ ਦੀ ਗੱਲ ਦੇਖਦੇ ਹਾਂ ਉੱਦਾਂ ਦੀ ਆਪਾਂ ਕਰ ਲਈ, ਇਹ ਹੋ ਜਾਂਦੀ ਹੈ ਆਪਣੀ ਦਿਲੀ ਸਾਂਝ, ਭਾਈਚਾਰਕ ਸਾਂਝ। ਆਪਾਂ ਇੱਕ ਦੂਏ ਨਾਲ ਦੁੱਖ ਸੁੱਖ ਕਰ ਲਿਆ ਜਾਂ ਕਿਸੇ ਦੀ ਊਂ ਗੱਲ ਕਰ ਲਈ ਵੀ ਭਾਈ ਦੱਸ ਮੈਨੂੰ ਫਲਾਣਾ ਐਂ ਕਹਿੰਦਾ, ਜੇ ਕਹਿੰਦਾ, ਵੋ ਕਹਿੰਦਾ, ਇਹ ਹੁੰਦੀ ਹੈ ਸਾਡੀ ਦਿਲਾਂ ਦੀ ਸਾਂਝ। ਜਿਹੜੀ ਇੱਕ ਨਿੰਦਿਆ ਹੁੰਦੀ ਹੈ ਝੂਠੀ ਕਿਸੇ ਦੀ ਕਰਨੀ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਕਿਸੇ ਨੂੰ ਕਿਸੇ ਦੀਆਂ ਨਜ਼ਰਾਂ 'ਚੋਂ ਸਿੱਟਣਾ, ਠੀਕ ਹੈ, ਕਿਸੇ ਚੰਗੇ ਇਨਸਾਨ ਨੂੰ, ਇਹ ਨਿੰਦਿਆ ਬਹੁਤ ਮਾੜੀ ਹੈ। ਜਿਹੜਾ ਨਿੰਦਕ ਇਨਸਾਨ ਹੁੰਦਾ, ਉਹ ਸਿਰਫ ਆਪਣੇ ਆਪ 'ਤੇ ਵਜ਼ਨ ਸਿੱਟਦਾ, ਆਪਣੇ ਆਪ 'ਤੇ ਵਜ਼ਨ ਸਿੱਟਦਾ, ਆਪਣੀ ਜ਼ੁਬਾਨ ਗੰਦੀ ਕਰਦਾ, ਆਪਣਾ ਵਜੂਦ ਕਹਿੰਦੇ ਨੇ ਹਿਲਾ ਕੇ ਰੱਖ ਲੈਂਦਾ ਜਿਹੜਾ ਨਿੰਦਕ ਇਨਸਾਨ ਹੁੰਦਾ, ਕਿਉਂਕਿ ਕਿਸੇ ਦੀ ਝੂਠੀ ਨਿੰਦਿਆ ਕਰਨੀ ਬਹੁਤ ਪਾਪ ਹੈ। ਸੱਚੀ ਗੱਲ ਹੈ ਜੇ ਮੂੰਹ 'ਤੇ ਕਹਿ ਦਿਆ ਕਰੋ, ਉਹਦਾ ਕੋਈ ਦੁੱਖ ਨਹੀਂ, ਕੋਈ ਫਰਕ ਨਹੀਂ, ਠੀਕ ਹੈ ਜੀ। ਅਗਲੇ ਨੂੰ ਵੀ ਗਾਹਾਂ ਵਾਲੇ ਨੂੰ ਸਮਝ ਆ ਜਾਂਦੀ ਹੈ। ਤੇ ਜਿਹੜੀ ਚੁਗਲੀ ਹੈ, ਇਹ ਬਹੁਤ ਮਾੜੀ ਬਲਾ ਹੈ। ਚੁਗਲੀ ਹੈ ਨਾ ਜਿਹੜੀ, ਚੁਗਲੀ ਸਿਰ ਪੜਾ ਦਿੰਦੀ ਹੈ, ਚੁਗਲੀ ਬੰਦੇ ਮਰਾ ਦਿੰਦੀ ਹੈ, ਚੁਗਲੀ ਇੱਕ ਢਿੱਡ ਦੇ ਜੰਮਿਆਂ ਨੂੰ ਦੁਸ਼ਮਣ ਬਣਾ ਦਿੰਦੀ ਹੈ, ਖੂਨ ਦੇ ਪਿਆਸੇ ਬਣਾ ਦਿੰਦੀ ਹੈ ਜਿਹੜੀ ਚੁਗਲੀ ਹੈ। ਚੁਗਲੀ ਹੈ ਨਾ ਜਿਹੜੀ, ਕੀ ਕਰਨਾ ਚੁਗਲਖੋਰ ਇਨਸਾਨ ਨੇ? ਉਹਨੇ ਘਰ ਫੂਕ ਤਮਾਸ਼ਾ ਦੇਖਣਾ, ਆਪਣਾ ਨਹੀਂ, ਦੂਜਿਆਂ ਦਾ, ਦੂਜਿਆਂ ਦਾ। ਚੁਗਲਖੋਰ ਇਨਸਾਨ ਨੇ, ਲਾ ਲਓ ਵੀ ਦੋ ਭਰਾ ਏ, ਉਹ ਚੁਗਲਖੋਰ ਜਿਹੜਾ ਇਨਸਾਨ ਹੈ ਨਾ, ਉਹਦੀ ਕੀ ਖੂਬੀ ਹੁੰਦੀ ਹੈ? ਉਹਨੇ ਪਹਿਲਾਂ ਛੋਟੇ ਕੋਲ ਜਾਣਾ ਹੈ, ਬੜੇ ਦੇ ਖਿਲਾਫ ਦੀਆਂ ਗੱਲਾਂ ਕਰਨੀਆਂ, ਯਾਰ ਉਹ ਬੰਦਾ ਤਾਂ ਇੱਦਾਂ ਏ, ਯਾਰ ਤੂੰ ਤਾਂ ਕਿੰਨਾ ਚੰਗਾ ਹੈ, ਤੈਂ ਤਾਂ ਉਹਦਾ ਇੰਨਾ ਕਰਿਆ, ਜੇ ਕਰਿਆ, ਵੋ ਕਰਿਆ। ਉਹ ਜਿਹੜਾ ਗਾਹਾਂ ਛੋਟਾ ਭਰਾ ਏ, ਉਹਨੇ ਮੱਲੋ ਮੱਲੀ ਇਮੋਸ਼ਨਲ ਹੋ ਜਾਣਾ। ਉਹਨੇ ਕਹਿਣਾ ਵੀ ਇਹ ਜਿਹੜਾ ਇਨਸਾਨ ਹੈ, ਇਹ ਮੇਰਾ ਹੀ ਹੈ, ਇਹ ਕਿਸੇ ਦਾ ਨਹੀਂ ਹੈਗਾ, ਠੀਕ ਹੈ। ਉਹਨੇ ਸਾਰੀਆਂ ਗੱਲਾਂ ਢਿੱਡ ਦੀਆਂ ਕੱਢ ਕੇ ਉਹਦੇ ਮੂਹਰੇ ਰੱਖ ਦੇਣੀਆਂ, ਹਾਂ ਬਾਈ ਮੈਂ ਤਾਂ ਐਂ ਕਰਿਆ, ਉਹਦਾ ਐਂ ਕਰਿਆ, ਉਹਨੇ ਦੇਖ ਲਾ ਮੇਰੇ ਨਾਲ ਕੀ ਕਰਿਆ, ਜੇ ਆ ਵੋ ਆ। ਫਿਰ ਉਹੀ ਚੁਗਲਖੋਰ ਇਨਸਾਨ ਨੇ ਵੱਡੇ ਭਰਾ ਕੋਲ ਨੂੰ ਜਾਣਾ। ਉਹਨੇ ਕਹਿਣਾ, ਬਾਈ ਤੈਨੂੰ ਦੱਸ, ਮੈਂ ਤਾਂ ਉੱਥੇ ਬੈਠਾ ਤਾਂ ਉਹਨੇ, ਉਹ ਤਾਂ ਤੈਨੂੰ ਮਾੜਾ ਹੀ ਬਹੁਤ ਕਹਿੰਦਾ, ਉਹ ਤਾਂ ਐਂ ਕਹਿੰਦਾ, ਉਹ ਤਾਂ ਐਂ ਕਹਿੰਦਾ, ਕਿਉਂਕਿ ਅੰਦਰਲੀਆਂ ਗੱਲਾਂ ਦੋਹਾਂ ਦੀਆਂ ਹੀ ਕਢਾ ਲੈਣੀਆਂ, ਵੱਡੇ ਭਰਾ ਦੀਆਂ ਵੀ ਕਢਾ ਲੈਣੀਆਂ, ਛੋਟੇ ਦੀਆਂ ਵੀ ਕਢਾ ਲੈਣੀਆਂ। ਉਦੋਂ ਬਾਅਦ ਫੇਰ ਉਹਨੇ ਜੋ ਤੀਲੀਆਂ ਲਾਉਣੀਆਂ, ਉਹ ਲਾ ਕੇ ਛੱਡ ਦੇਣੀਆਂ। ਫਿਰ ਬਾਕੀ ਦਾ ਕੰਮ ਹੈ ਭਰਾਵਾਂ ਦਾ। ਤੁਸੀਂ ਇਹ ਦੇਖੋ ਵੀ ਦੋਨੋਂ ਭਰਾ ਇੱਕ ਦੂਏ ਕੰਨੀ ਕੌੜ ਮੈਸ ਵਾਂਗੂ ਝਾਕਣ ਲੱਗ ਜਾਂਦੇ ਨੇ, ਕੌੜ ਮੈਸ ਵਾਂਗੂ ਝਾਕਣ ਲੱਗ ਜਾਂਦੇ ਨੇ, ਇੱਕ ਦੂਏ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ। ਇੱਕ ਦੂਏ ਨੂੰ ਜਦ ਕੋਲ ਨੂੰ ਵੀ ਲੰਘਦੇ ਆ, ਫੇਰ ਵੀ ਐਂ ਕਹਿੰਦੇ ਆ ਵੀ ਜੇ ਨਿਘਾਰ ਜੀਏ ਇੱਕ ਦੂਏ ਨੂੰ ਤਾਂ ਚੰਗਾ, ਮਾਰ ਦਈਏ ਇੱਕ ਦੂਏ ਨੂੰ ਤਾਂ ਚੰਗਾ, ਕਿਉਂਕਿ ਚੁਗਲਖੋਰ ਦੀ ਜਿਹੜੀ ਚੁਗਲੀ ਉਹ ਇਸ ਤਰੀਕੇ ਨਾਲ ਕਰੀ ਹੋਈ ਹੁੰਦੀ ਹੈ, ਮੱਲੋ ਮੱਲੀ ਬੰਦਾ ਚੱਕ 'ਚ ਆ ਜਾਂਦਾ ਹੈ, ਗੱਲਾਂ 'ਚ ਆ ਜਾਂਦਾ ਹੈ, ਕਿਉਂਕਿ ਚੁਗਲਖੋਰ ਨੂੰ ਬੜਾ ਤਜਰਬਾ ਹੁੰਦਾ ਹੈ ਕਿਸੇ ਦੇ ਅੰਦਰੋਂ ਗੱਲਾਂ ਕਿਵੇਂ ਕਢਾਉਣੀਆਂ। ਇਹ ਵਾਹ ਪੈਂਦਾ ਰਹਿੰਦਾ ਜੀ ਸਾਡਾ ਆਪਣਾ ਸਭ ਦਾ ਵਾਹ ਪੈਂਦਾ ਰਹਿੰਦਾ। ਚੁਗਲਖੋਰ ਜਨਾਨੀਆਂ ਕਿੰਨੀਆਂ ਖਤਰਨਾਕ ਹੁੰਦੀਆਂ, ਤੁਰੀਆਂ ਜਾਂਦੀਆਂ ਅਗਲੇ ਦੇ ਘਰ 'ਚ ਅੱਗ ਲਾ ਜਾਂਦੀਆਂ ਨੇ। 10 ਮਿੰਟ ਲਈ ਕਿਸੇ ਦੇ ਘਰ ਆ ਜਾਣ, ਸੱਸ ਨੂੰ ਨੂੰਹ ਨਾਲੋਂ, ਨੂੰਹ ਨੂੰ ਸੱਸ ਨਾਲੋਂ ਪਾੜ ਕੇ ਲੰਘ ਜਾਂਦੀਆਂ ਨੇ। ਇਹਨਾਂ ਨੂੰ ਬਹੁਤ ਸਮਝਣਾ ਜ਼ਰੂਰੀ ਹੈ। ਮੈਂ ਬਹੁਤ ਘਰਾਂ 'ਚ ਇਹ ਵੀ ਦੇਖਿਆ ਵੀ ਨੂੰਹਾਂ ਚੁਗਲਖੋਰ ਜਨਾਨੀਆਂ ਦੀਆਂ ਬਹੁਤ ਸ਼ਿਕਾਰ ਹੋ ਜਾਂਦੀਆਂ। ਕਈ ਵਾਰ ਕੰਨਾਂ ਦੀਆਂ ਕੱਚੀਆਂ ਜਿਹੜੀਆਂ ਸੱਸਾਂ ਹੁੰਦੀਆਂ, ਉਹ ਵੀ ਚੁਗਲਖੋਰ ਜਨਾਨੀਆਂ ਦੀਆਂ ਸ਼ਿਕਾਰ ਹੋ ਜਾਂਦੀਆਂ ਨੇ, ਕਿਉਂਕਿ ਅਗਲੇ ਨੂੰ ਐਂ ਹੋ ਜਾਂਦਾ ਵੀ ਇਹ ਇਕੱਠੇ ਕਿਵੇਂ ਰਲ ਕੇ ਘਰ 'ਚ ਬਹਿ ਜਾਣ, ਜੇ ਰਲ ਕੇ ਰਹਿਣਗੇ ਤਾਂ ਕੰਮ ਚੱਕਣਗੇ, ਕਿਉਂ ਨਾ ਇਹਨਾਂ ਨੂੰ ਪਾੜ ਕੇ ਰੱਖੀਏ, ਕਿਉਂ ਨਾ ਇਹਨਾਂ ਦੀਆਂ ਕੰਧਾਂ ਕਰਾਈਏ। ਬਈ ਸੋਈ ਗੱਲਾਂ ਹੈ ਇਹ। ਇਹਨਾਂ ਜਿਹੜੀ ਚੁਗਲੀ ਹੈ, ਇਹ ਬੜੀ ਖਤਰਨਾਕ ਚੀਜ਼ ਹੈ। ਭਾਈਆਂ ਦੇ ਹੱਥੋਂ ਭਾਈ ਵੀ ਮਰਾ ਦਿੰਦੀ ਆ। ਆਪ ਨਹੀਂ ਕਦੇ ਵਿਗੜੂ ਦੋਹਾਂ ਨਾਲੋਂ ਜਿਹੜਾ ਚੁਗਲੀ ਕਰਕੇ ਗਿਆ। ਤੁਸੀਂ ਕਹਿ ਲਓ ਉਹਨੂੰ, ਦੂਏ ਦੀ ਖਿਲਾਫੀ ਕਰ ਲਓ, ਦੂਏ ਦੀ ਖਿਲਾਫੀ ਕਰ ਲਓ ਵੀ ਤੈਨੂੰ ਐਂ ਕਹਿਣ ਤਾਂ, ਐਂ ਕਹਿਣ ਤਾਂ, ਕਦੇ ਤੁਹਾਡੇ ਮਗਰ ਨਹੀਂ ਲੱਗੂ। ਉਹਨੇ ਉਹਦੇ ਨਾਲ ਵੀ ਵਰਤਦਾ ਰਹਿ ਜਾਣਾ, ਉਹਨੇ ਉਹਦੇ ਨਾਲ ਦਾ ਵੀ ਵਰਤਦਾ ਰਹਿ ਜਾਣਾ। ਇਹ ਇਨਸਾਨ ਦਾ ਦਲਪਣਾ ਹੁੰਦਾ ਹੈ, ਠੀਕ ਹੈ। ਮੈਂ ਇਹੋ ਜਿਹੇ ਕੁੱਤੇ ਇਨਸਾਨ ਦੇਖੇ ਹੋਏ ਆ, ਸਾਡੇ ਬਹੁਤ ਨੇੜੇ ਹੀ ਹੁੰਦੇ ਨੇ ਇਹੋ ਜਿਹੇ ਇਨਸਾਨ, ਬਹੁਤੀ ਦੂਰ ਨਹੀਂ ਹੁੰਦੇ, ਠੀਕ ਹੈ। ਤੁਹਾਨੂੰ ਤੀਲੀ ਲਾ ਦੇਣੀ ਆ, ਤੁਹਾਨੂੰ ਐਨ ਅੱਗ ਬਬੂਲਾ ਬਣਾ ਦੇਣਾ, ਤੁਹਾਨੂੰ ਐਨ ਅਗਲੇ ਦੇ ਖਿਲਾਫ ਕਰ ਦੇਣਾ, ਪਰ ਆਪ ਵਰਤਦੇ ਰਹਿਣਾ। ਤੁਹਾਨੂੰ ਨਹੀਂ ਵਰਤਣ ਜੋਗੇ ਛੱਡਣਾ। ਤੁਹਾਡੇ ਅੰਦਰੋਂ ਜਿਹੜੀਆਂ ਗੱਲਾਂ, ਤੁਹਾਡਾ ਗੁੱਸਾ ਜੋ ਵੀ ਹੈ, ਕਈ ਵਾਰ ਅਸੀਂ ਕਿਸੇ ਦੀਆਂ ਗੱਲਾਂ ਕਿਸੇ ਨੂੰ ਦੱਸਣੀਆਂ ਨਹੀਂ ਹੁੰਦੀਆਂ, ਆਪਾਂ ਕਹਿੰਦੇ ਨੇ ਚੱਲ ਛੱਡ, ਕੋਈ ਨਹੀਂ, ਕਾਹਨੂੰ ਆਪਾਂ ਕਿਸੇ ਦੀ ਗੱਲ ਕਰਨੀ ਆ। ਪਰ ਜਦੋਂ ਚੁਗਲਖੋਰ ਇਨਸਾਨ ਤੁਹਾਡੇ ਕੋਲ ਬਹਿ ਕੇ ਅਗਲੇ ਦੀ ਚੁਗਲੀ ਕਰਦਾ, ਤੁਹਾਡੇ ਅੰਦਰੋਂ ਸਾਰੀਆਂ ਗੱਲਾਂ ਕਢਵਾ ਲੈਂਦਾ ਹੈ, ਕਿਉਂਕਿ ਤੁਸੀਂ ਮਨ ਦੇ ਸਾਫ਼ ਹੁੰਦੇ ਹੋ, ਤੁਸੀਂ ਇਮੋਸ਼ਨਲ ਹੋ ਜਾਂਦੇ ਹੋ, ਤੁਸੀਂ ਅਗਲੇ ਦੀਆਂ ਗੱਲਾਂ 'ਚ ਆ ਜਾਂਦੇ ਹੋ। ਇਹ ਬਹੁਤ ਵਾਰ ਮੇਰੇ ਨਾਲ ਵੀ ਹੋਇਆ, ਪਰ ਮੈਨੂੰ ਹੁਣ ਇੰਨਾ ਕੁ ਤਜਰਬਾ ਆ ਗਿਆ, ਮੈਂ ਹੌਲੀ ਹੌਲੀ ਨਾ, ਅਜੇ ਵੀ ਹੈਗੇ ਆ ਇੱਕ ਦੋ, ਮੈਂ ਸਮਝਣ ਲੱਗ ਗਈ ਬਈ ਨਹੀਂ, ਇਹ ਕੁੱਤੀ ਚੀਜ਼ ਹੈ ਪੂਰੀ। ਜਿਹੜੇ ਹੈਗੇ ਤੇ ਨਾ, ਉਹ ਕੁੱਤੀਆਂ ਚੀਜ਼ਾਂ ਹੁੰਦੇ ਨੇ, ਅਗਲੇ ਦੇ ਅੰਦਰੋਂ ਗੱਲਾਂ ਕਢਾਉਣ ਦਾ ਉਹਨਾਂ ਨੂੰ ਤਜਰਬਾ ਹੁੰਦਾ। ਇਹਨਾਂ ਦੀ ਤਾਂ ਝਾੜ ਪਾਇਆ ਕਰੋ ਪੂਰੀ। ਜਾਂ ਤੁਹਾਨੂੰ ਪਤਾ ਹੈ ਵੀ ਤੁਹਾਨੂੰ ਤੋੜਤਾ, ਆਪ ਕਿਉਂ ਨਹੀਂ ਟੁੱਟਿਆ? ਸਾਨੂੰ ਇਹ ਤਜਰਬਾ ਚਾਹੀਦਾ ਹੈ, ਇਹ ਐਕਸਪੀਰੀਅੰਸ ਚਾਹੀਦਾ, ਇਹ ਸਾਡੇ ਦਿਮਾਗ ਨੂੰ ਕੰਮ ਕਰਦਾ ਦਿਮਾਗ ਚਾਹੀਦਾ। ਸਾਨੂੰ ਪਤਾ ਲੱਗੇ ਵੀ ਅਗਲਾ ਨਹੀਂ ਟੁੱਟਿਆ ਜਿਹਨੇ ਚੁਗਲੀ ਕਰੀ ਹੈ, ਤੁਹਾਨੂੰ ਤੋੜਤਾ।
ਠੀਕ ਹੈ। ਮੈਂ ਤੁਹਾਨੂੰ ਦੱਸਦੀ ਹਾਂ ਬਈ ਜਿਹੜੇ ਆਪ ਤੋਂ ਉਮਰਾਂ 'ਚ ਛੋਟੇ ਵੀ ਆ ਨਾ, ਉਹ ਵੀ ਸਾਨੂੰ ਚਾਰਦੇ ਫਿਰਦੇ ਆ, ਚਾਰਦੇ ਫਿਰਦੇ ਆ। ਤੁਹਾਨੂੰ ਅੱਗ ਬਬੂਲਾ ਬਣਾ ਦੇਣਾ ਅਗਲੇ ਨੇ। ਸੋ ਹੀ ਗੱਲਾਂ, ਇਹੋ ਜਿਹੇ ਲੋਕਾਂ ਤੋਂ, ਚੁਗਲਖੋਰਾਂ ਤੋਂ ਜ਼ਿਆਦਾ ਬਚ ਕੇ ਰਿਹਾ ਕਰੋ। ਨਿੰਦਕ ਠੀਕ ਹੈ, ਨਿੰਦਿਆ ਬਹੁਤ ਮਾੜੀ ਹੈ, ਝੂਠੀ ਨਿੰਦਿਆ ਬਹੁਤ ਮਾੜੀ ਹੈ, ਪਰ ਮੈਂ ਇਹ ਕਹਿੰਦੀ ਆ ਵੀ ਉਹ ਨਹੀਂ ਇੰਨਾ ਖਤਰਨਾਕ, ਉਹਦੇ ਸਿਰਫ ਬੋਝਾ ਨਿੰਦਕ ਦੇ ਇਕੱਲੇ ਦੇ ਚੜ੍ਹਦਾ। ਚੁਗਲਖੋਰ ਤਾਂ ਆਲੇ ਦੁਆਲੇ ਵਾਲੇ 5-10 ਘਰ ਤਬਾਹ ਕਰ ਦਿੰਦਾ, 5-10 ਰਿਸ਼ਤੇ ਤਬਾਹ ਕਰ ਦਿੰਦਾ, ਤੁਹਾਨੂੰ ਖਤਮ ਕਰ ਦਿੰਦਾ, ਤੁਹਾਡਾ ਵਜੂਦ ਖਤਮ ਕਰ ਦਿੰਦਾ ਜਿਹੜਾ ਚੁਗਲਖੋਰ ਇਨਸਾਨ ਹੁੰਦਾ। ਇਹੋ ਜਿਹੇ ਤੋਂ, ਖਤਰਨਾਕ ਤੋਂ ਬਚ ਕੇ ਰਿਹਾ ਕਰੋ। ਅੱਜ ਕੱਲ੍ਹ ਤਾਂ ਛੋਟੀਆਂ ਉਮਰਾਂ 'ਚ ਵੀ, ਕੁੜੀਆਂ 'ਚ ਕਿਆ ਮੁੰਡਿਆਂ 'ਚ, ਇਹ ਤਜਰਬਾ ਬਹੁਤ ਹੈ। ਬੁੜਿਆਂ ਵਾਲਾ ਤਜਰਬਾ ਹੈ। ਛੋਟੀ ਉਮਰ ਦੇ ਬੱਚਿਆਂ ਨੂੰ, ਜਿਹੜੇ ਤੁਹਾਤੋਂ ਲਾ ਲਓ ਵੀ 50 ਦੀ ਏਜ ਤੋਂ ਛੋਟੇ ਆ ਨਾ, ਉਹਨਾਂ ਨੂੰ ਤਜਰਬਾ ਇਹ ਚੀਜ਼ ਦਾ ਵੱਧ ਹੋ ਗਿਆ। ਅਜੇ ਬੜੇ ਮਾੜੀ ਮੋਟੀ ਸ਼ਰਮ ਕਰਨਗੇ, ਛੋਟੀਆਂ ਉਮਰ ਵਾਲੇ ਵੱਧ ਇਹ ਚੀਜ਼ ਨੂੰ ਵਰਤਦੇ ਨੇ। ਇਹਨਾਂ ਨੂੰ ਬਹੁਤ ਤਜਰਬਾ ਘਰਾਂ 'ਚ ਅੱਗ ਲਾਉਣ ਦਾ। ਬਸ ਇੰਨਾ ਕੁ ਸੋਚ ਲਿਆ ਕਰੋ ਵੀ ਜਦੋਂ ਤੁਹਾਡੇ ਕੋਲ ਕਿਸੇ ਦੀ ਚੁਗਲੀ ਅਗਲਾ ਕਰਦਾ ਹੈ, ਤੁਸੀਂ ਸੁਣ ਲਓ। ਕਈ ਵਾਰ ਹੋ ਜਾਂਦਾ ਸਾਤੋਂ, ਸਾਡੇ ਅੰਦਰ ਬਰੂਦ ਇੰਨਾ ਹੁੰਦਾ, ਸਾਨੂੰ ਗੁੱਸਾ ਹੀ ਇੰਨਾ ਹੁੰਦਾ। ਗੁੱਸਾ ਪਤਾ ਕਿਹਨੂੰ ਹੁੰਦਾ? ਜਿਹੜਾ ਇਨਸਾਨ ਕਿਸੇ ਦਾ ਮਾੜਾ ਨਹੀਂ ਕਰਦਾ। ਸਾਨੂੰ ਆਪਣੇ ਕਰੇ 'ਤੇ ਹੀ ਗੁੱਸਾ ਆਉਣ ਲੱਗ ਜਾਂਦਾ ਵੀ ਮੈਂ ਅਗਲੇ ਦਾ ਇੰਨਾ ਕਰਿਆ, ਮੈਂ ਅਗਲੇ ਦੇ ਇੰਨਾ ਦੁੱਖ ਦੇ ਸੁੱਖ ਦੇ, ਮੈਂ ਅਗਲੇ ਦੀ ਔਖ ਸੌਖ 'ਚ ਖੜ੍ਹਿਆ, ਵੀ ਯਾਰ ਅਗਲੇ ਨੇ ਮੇਰੇ ਨਾਲ ਕੀ ਕਰਿਆ। ਉਹ ਗੱਲਾਂ ਫਿਰ ਸਾਡੇ ਅੰਦਰੋਂ ਨਿਕਲ ਜਾਂਦੀਆਂ ਨੇ। ਪਰ ਇਹ ਸੋਚਿਆ ਕਰੋ ਵੀ ਤੁਹਾਨੂੰ ਤਾਂ ਭੜਕਾਤਾ ਅਗਲੇ ਨੇ, ਕਿ ਅਗਲਾ ਵੀ ਟੁੱਟਿਆ, ਬਣੀਆਂ ਤਾਂ ਉਹਦੇ ਨਾਲ ਵੀ ਹੋਣਗੀਆਂ ਕਿਤੇ ਨਾ ਕਿਤੇ, ਤਾਂ ਹੀ ਤੁਹਾਡੇ ਕੋਲ ਆ ਕੇ ਬਰਖਲਾਪੀ ਕੀਤੀ ਹੈ। ਨਹੀਂ ਉਹਨੂੰ ਕੀ ਜਿੱਦ ਹੈ ਵੀ ਜਿਹੜੀ ਤੁਹਾਡੇ ਕੋਲ ਆ ਕੇ ਅਗਲੇ ਦੀ ਚੁਗਲੀ ਕਰਨੀ ਹੈ। ਇਹੀ ਤਜਰਬਾ ਹੈ, ਇਹ ਰਿਸ਼ਤਿਆਂ 'ਚ ਵੱਧ ਚੱਲਦਾ ਹੈ, ਇਹ ਰਿਸ਼ਤਿਆਂ 'ਚ ਵੱਧ ਚੱਲਦਾ ਹੈ। ਠੀਕ ਹੈ ਜੀ। ਕੋਈ ਨਹੀਂ ਚਾਹੁੰਦਾ ਕੋਈ ਕਿਸੇ ਨਾਲ ਵਰਤੇ, ਕੋਈ ਨਹੀਂ ਚਾਹੁੰਦਾ ਤੁਸੀਂ ਚਾਰ ਜਨਾਨੀਆਂ 'ਚ ਖੜੋ, ਕੋਈ ਨਹੀਂ ਚਾਹੁੰਦਾ ਚਾਰ ਬੰਦਿਆਂ 'ਚ ਤੁਸੀਂ ਖੜੋ। ਅਗਲਾ ਕਹਿੰਦਾ ਪਿਆ ਇਕੱਲਾ ਖੜ੍ਹਾ ਰਹੇ। ਤੁਹਾਨੂੰ ਸਭ ਨਾਲੋਂ ਤੋੜ ਦੇਣਾ ਚੁਗਲਖੋਰ ਇਨਸਾਨ ਨੇ, ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। ਆਪ ਐਡਾ ਕੁ ਹਰਾਮੀ ਹੋਊਗਾ, ਆਪ ਸਭ ਦੇ ਵਿਚਾਲੇ ਹੋ ਹੋ ਖੜੂਗਾ, ਜਿਹੜਾ ਚੁਗਲਗੁੰਡਾ ਹੁੰਦਾ। ਇਹ ਪਿੰਡਾਂ 'ਚ ਬਹੁਤ ਚੱਲਦਾ ਹੈ, ਪਰਿਵਾਰਾਂ 'ਚ ਬਹੁਤ ਚੱਲਦਾ ਹੈ, ਰਿਸ਼ਤਿਆਂ 'ਚ ਬਹੁਤ ਚੱਲਦਾ ਹੈ। ਅਗਲਾ ਘਰ ਦੇ ਹੀ ਭੈਣ ਭਾਈਆਂ ਨੂੰ, ਜੇ ਪੰਜ ਚਾਰ ਭੈਣ ਭਾਈ ਹੁੰਦੇ ਆ, ਉਹਨਾਂ ਨੂੰ ਇਹ ਪਾੜ ਦਿੰਦਾ ਚੁਗਲੀਆਂ ਕਰਕੇ। ਭੈਣ ਭਾਈ ਇੱਕ ਦੂਏ ਦੇ ਖੂਨ ਦੇ ਪਿਆਸੇ ਹੋ ਜਾਂਦੇ ਆ, ਕਿਉਂਕਿ ਭੈਣ ਭਾਈ ਭੁੱਲ ਜਾਂਦੇ ਆ ਵੀ ਹਾਂ, ਮੇਰੇ ਭੈਣ ਭਾਈ ਮੇਰੇ ਨਾਲ ਖੜ੍ਹੇ ਆ, ਮੇਰੇ ਨਾਲ ਜੰਮਿਆ, ਅਸੀਂ ਇੱਕ ਢਿੱਡ ਦੇ ਜਾਏ ਆ। ਦੋ ਪੈਸੇ ਦਾ ਬੰਦਾ ਸਾਨੂੰ ਪਾੜ ਜਾਂਦਾ ਆ ਕੇ, ਜਿਹਦਾ ਸਾਡੇ ਨਾਲ ਕੋਈ ਰਿਸ਼ਤਾ ਵੀ ਨਹੀਂ ਹੁੰਦਾ, ਜਿਹਦਾ ਕਹਿੰਦੇ ਆ। ਮੈਂ ਤਾਂ ਇੱਥੇ ਥਾਈਂ ਵੀ ਦੇਖ ਲਿਆ ਵੀ ਘਰ ਦੇ ਹੀ ਘਰਦਿਆਂ ਨੂੰ ਪਾੜ ਦਿੰਦੇ ਨੇ। ਕਿੱਥੇ ਥਾਈਂ ਦੁਨੀਆ ਗਿਰ ਗਈ, ਮੈਨੂੰ ਨਹੀਂ ਸਮਝ ਆਉਂਦੀ। ਅਸੀਂ ਇਹ ਕਈ ਵਾਰ ਏਕਾ ਕਰਾਉਂਦੇ ਮਰ ਜਾਂਦੇ ਹਾਂ ਅਗਲੇ ਦਾ ਵੀ ਨਾ, ਅਗਲੇ ਨੂੰ ਸਿੱਧੀ ਮੱਤ ਦਈਦੀ ਆ ਵੀ ਨਾ, ਨਹੀਂ ਵਿਗਾੜੀ ਦੀ ਹੁੰਦੀ ਆਪਣੇ ਨਾਲ, ਕੋਈ ਨਾ ਜੇ ਕਹਿ ਤਾ ਤੇਰੀ ਕੀ ਜਾਨ ਨਿਕਲ ਗਈ।
ਜਿਨ੍ਹਾਂ ਨੂੰ ਅਸੀਂ ਸਮਝਾਇਆ ਹੁੰਦਾ ਨਾ, ਉਹੀ ਸਾਡਾ ਆ ਕੇ ਇਸਤੇਮਾਲ ਕਰ ਜਾਂਦੇ ਨੇ, ਕਿਉਂਕਿ ਅਸੀਂ ਭੋਲੇ ਪੰਛੀ ਹੁੰਦੇ ਹਾਂ, ਸਾਡੀਆਂ ਮੱਤਾਂ ਸਾਡੇ 'ਤੇ ਹੀ ਵਰਤ ਜਾਂਦੇ ਆ ਅਗਲੇ। ਵੀ ਸੋਈ ਗੱਲ ਹੈ, ਮੈਂ ਫੇਰ ਕਹਿੰਦੀ ਹਾਂ ਵੀ ਨਿੰਦਕ ਇਨਸਾਨ ਨਾਲੋਂ ਚੁਗਲਖੋਰ ਵੱਧ ਖਤਰਨਾਕ ਹੈ। ਨਿੰਦੇ ਵਾਲਾ ਤਾਂ ਖੁਦ ਆਪਣੇ 'ਤੇ ਬੋਝਾ ਚਾੜੂਗਾ, ਚੁਗਲਖੋਰ ਤਾਂ ਪਤਾ ਨਹੀਂ ਕਿੱਥੇ ਕਿੱਥੇ ਤੀਲੀ ਲਾਉਂਦਾ ਫਿਰਦਾ। ਚੁਗਲਖੋਰ ਦੋਸਤੀ ਨੂੰ ਨਹੀਂ ਬਖਸ਼ਦਾ, ਚੁਗਲਖੋਰ ਰਿਸ਼ਤਿਆਂ ਨੂੰ ਨਹੀਂ ਬਖਸ਼ਦਾ, ਚੁਗਲਖੋਰ ਆਂਢ ਗੁਆਂਢ ਨੂੰ ਨਹੀਂ ਬਖਸ਼ਦਾ, ਚੁਗਲਖੋਰ ਕਿਸੇ ਨੂੰ ਨਹੀਂ ਬਖਸ਼ਦਾ। ਉਹਦਾ ਤਜਰਬਾ ਹੀ ਇੰਨਾ ਹੁੰਦਾ ਗੱਲ ਕਰਨ ਦਾ, ਠੀਕ ਹੈ। ਮੈਂ ਤਾਂ ਕਹਿੰਦੀ ਇਹੋ ਜਿਹਾ ਬੰਦਾ ਜੇ ਕਿਤੇ ਡਿੱਕੇ ਆ ਜਾਂਦਾ ਨਾ, ਧੌੜ ਲਾਇਆ ਕਰੋ ਇਹੋ ਜਿਹੇ ਦੀ, ਤਾਂ ਸਿਰ ਭੰਨਿਆ ਕਰੋ ਇਹੋ ਜਿਹੇ ਦਾ, ਬਈ ਮੇਤੋਂ ਫਲਾਣਾ ਰਿਸ਼ਤਾ ਛਡਵਾਤਾ, ਤੂੰ ਕਿਉਂ ਨਹੀਂ ਛੱਡਦਾ? ਆ ਹੁਣ ਤੇਰੇ ਨਾਲ ਬਣੀ ਆ, ਤੂੰ ਕਿਉਂ ਨਹੀਂ ਛੱਡਦਾ? ਨਹੀਂ ਛੱਡਦਾ ਅਗਲਾ। ਅੱਜ ਦੇ ਸਮੇਂ 'ਚ ਵਰਤਦਾ ਵੀ ਭੋਲੇ ਇਨਸਾਨਾਂ ਨੂੰ ਹੈ, ਇਮੋਸ਼ਨਲ ਇਨਸਾਨਾਂ ਨੂੰ ਹੈ। ਚੁਗਲੀ ਨਾਲ ਅੱਗ ਵੀ ਮਨ ਦੇ ਸਾਫ਼ ਉਹ ਲੋਕ ਹੁੰਦੇ ਨੇ ਜਿਹੜੇ ਇਮੋਸ਼ਨਲ ਹੁੰਦੇ ਨੇ। ਚੁਗਲੀ ਨਾਲ ਵੀ ਸ਼ਿਕਾਰ ਉਹਨਾਂ ਨੂੰ ਇਹ ਆਪਣਾ ਬਣਾਉਂਦੇ ਨੇ। ਚਲਾਕ ਬੰਦਾ ਚੁਗਲੀ ਦਾ ਵੀ ਅਸਰ ਨਹੀਂ ਕਰਦਾ। ਚਲਾਕ ਬੰਦਾ ਜੇ ਪਤਾ ਲੱਗ ਗਿਆ ਫਲਾਣਾ ਮੈਨੂੰ ਐਂ ਕਹਿੰਦਾ, ਰੜਕ ਰੱਖੂ, ਮੌਕਾ ਆਉਣ 'ਤੇ ਸੱਟ ਮਾਰੂ। ਜਿਹੜੇ ਅਸੀਂ ਇਮੋਸ਼ਨਲ ਇਨਸਾਨ ਹੁੰਦੇ ਹਾਂ, ਅਸੀਂ ਜਾ ਕੇ ਜਦੇ ਅਗਲੇ ਦੀ ਹਿੱਕ ਨਾਲ ਵੱਜਦੇ ਹਾਂ ਜਾਂ ਚੁਗਲਖੋਰ ਦੇ ਕੋਲੇ ਆਹੀ ਤੇ ਹੀ ਫੇਰ ਦੇਣੀ ਆ। ਉਹਨੂੰ ਮੌਕਾ ਮਿਲ ਜਾਂਦਾ ਗਾਹਾਂ ਜਾ ਕੇ ਗੱਲ ਕਰਨ ਦਾ ਦੂਜੇ ਨਾਲ, ਜਿਹਨੂੰ ਤੁਸੀਂ ਗਾਲਾਂ ਕੱਢੀਆਂ ਵੀ ਤੈਨੂੰ ਉਹ ਐਂ ਕਹਿੰਦਾ। ਇੱਕ ਦੇਖ ਲਿਓ, ਚੁਗਲਖੋਰ ਜਿਹੜਾ ਇਨਸਾਨ ਹੈ ਨਾ, ਭਾਵੇਂ ਉਹ ਜਨਾਨੀ ਆ, ਭਾਵੇਂ ਉਹ ਆਦਮੀ ਆ, ਉਹ ਕਿਸੇ ਦਾ ਨਹੀਂ ਹੁੰਦਾ, ਉਹ ਕਿਸੇ ਦਾ ਵੀ ਨਹੀਂ ਹੁੰਦਾ। ਉਹਨੇ ਉੱਧਰ ਵੀ ਅੱਗ ਲਾਈ ਜਾਣੀ, ਉੱਧਰ ਵੀ ਅੱਗ ਲਾਈ ਜਾਣੀ, ਉਹਨੇ ਤੁਹਾਨੂੰ ਵੀ ਇਸਤੇਮਾਲ ਕਰੀ ਜਾਣਾ, ਉੱਧਰ ਵੀ ਉਹਨੂੰ ਵੀ ਇਸਤੇਮਾਲ ਕਰੀ ਜਾਣਾ, ਠੀਕ ਹੈ। ਵੀ ਸੋਈ ਗੱਲ ਆ, ਇਹੋ ਜਿਹੇ ਬੀਹੀਆਂ 'ਚ ਆਮ ਫਿਰਦੇ ਨੇ, ਇਹਨਾਂ ਤੋਂ ਬਚਿਆ ਕਰੋ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅੱਜ ਦੇ ਕਲਯੁਗੀ ਸਮੇਂ 'ਚ, ਅੱਜ ਦੇ ਕਲਯੁਗੀ ਚੱਲਦੇ ਸਮੇਂ ਦੇ ਹਿਸਾਬ ਨਾਲ ਸਾਨੂੰ ਇਹਨਾਂ ਲੋਕਾਂ ਨੂੰ ਵੱਧ ਸਮਝਣਾ ਚਾਹੀਦਾ ਹੈ। ਇਹਨਾਂ ਲੋਕਾਂ ਦੀ ਬਦੌਲਤ ਕਈ ਵਾਰ ਸਾਡੀ ਜ਼ਿੰਦਗੀ ਉਥਲ-ਪੁਥਲ ਹੋ ਜਾਂਦੀ ਹੈ, ਕਈ ਵਾਰ ਸਾਡੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਵਾਧੇ ਘਾਟੇ ਆ ਜਾਂਦੇ ਨੇ ਇਹਨਾਂ ਲੋਕਾਂ ਦੀ ਬਦੌਲਤ। ਮੈਂ ਤਾਂ ਕਹਿੰਦੀ ਹਾਂ ਇਹਨਾਂ ਨੂੰ ਨਾ ਇੱਕ ਦੋ ਵਾਰ ਦੇਖਿਆ ਕਰੋ, ਇਹਨਾਂ ਨੂੰ ਕਿਹਾ ਕਰੋ, ਬਾਈ ਉਹ ਗੇਟ ਖੁੱਲ੍ਹਾ, ਦਫਾ ਹੋ ਉਰੇ ਤੇ। ਇਹੋ ਜਿਹੇ ਗੰਦ ਨੂੰ ਨੇੜੇ ਤੇੜੇ ਫਰਕਣ ਨਾ ਦਿਆ ਕਰੋ, ਭਾਵੇਂ ਰਿਸ਼ਤੇ 'ਚ ਹੈ, ਭਾਵੇਂ ਤੁਹਾਡਾ ਕੋਈ ਆਂਢੀ ਗੁਆਂਢੀ ਹੈ। ਅਗਲੇ ਨੂੰ ਬੁਲਾਉਣਾ ਕਰੋ, ਮੈਂ ਤਾਂ ਕਹਿੰਦੀ ਹਾਂ ਬੰਦ ਕਰੋ ਇਹੋ ਜਿਹੇ ਨੂੰ ਬੁਲਾਉਣਾ, ਘੱਟ ਕੀ ਬੁਲਾਉਣਾ, ਬੰਦ ਕਰੋ ਇਹੋ ਜਿਹੇ ਨੂੰ ਬੁਲਾਉਣਾ। ਨਹੀਂ ਕਰੋ, ਅਗਲੇ ਦੀ ਚਾਰ ਬੰਦਿਆਂ 'ਚ ਖੜ੍ਹੇ ਦੀ ਲਾਹ ਪਾ, ਪਤਾ ਲੱਗੇ। ਇਹੋ ਜਿਹੇ ਨੂੰ ਇਕੱਲੇ ਨੂੰ ਛੇੜਨ ਦੀ ਲੋੜ ਨਹੀਂ, ਕਿਉਂਕਿ ਇਹ ਬੇਸ਼ਰਮ ਲੋਕ ਹੁੰਦੇ ਆ। ਇਹਨਾਂ ਨੇ ਕਹਿੰਦਾ ਘਰ ਜਾ ਕੇ ਤੀਵੀਆਂ ਨੂੰ ਨਹੀਂ ਦੱਸਦੇ ਵੀ ਸਾਡੀ ਬਾਹਰ ਕਿਸੇ ਨੇ ਪ੍ਰੈਸ ਕੀਤੀ ਹੈ। ਇਹਨਾਂ ਨੂੰ ਤਾਂ ਕਿਤੇ ਪੰਜ ਚਾਰ ਦੇ ਵਿੱਚ ਘੇਰੇ, ਫੇਰ ਕੰਮ ਲੋਟ ਆਉਂਦਾ ਹੈ। ਨਾਲ ਬੈਠਿਆਂ ਨੂੰ ਵੀ ਪਤਾ ਲੱਗੇ ਵੀ ਇਹ ਇਹੀ ਜਿਹੀ ਔਕਾਤ ਦਾ ਮਾਲਕ ਤਾਂ ਅਗਲੇ ਨੇ ਖੜ੍ਹੇ ਨੇ ਪ੍ਰੈਸ ਕਰਤੀ ਇਹਦੀ, ਠੀਕ ਹੈ। ਇਹ ਤਾਂ ਹਲਕੇ ਹੋਏ ਕੁੱਤੇ ਵਾਂਗੂ ਸਿਰ 'ਚ ਸੋਟੀਆਂ ਮਾਰਨੇ ਵਾਲਾ ਕੰਮ ਹੈ ਇਹਨਾਂ ਦੇ ਤਾਂ।
ਸੋ ਇਹੀ ਗੱਲਾਂ ਬਈ ਇਹ ਚੀਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਕਰੋ, ਕਿਉਂਕਿ ਜ਼ਿੰਦਗੀ 'ਚ ਬੀਤੀਆਂ ਹੋਈਆਂ ਗੱਲਾਂ ਹੁਣ ਵੀ ਕਦੇ ਕਿਤੇ ਬੀਤ ਜਾਂਦੀਆਂ ਨੇ, ਮਾਰ ਖਾ ਜਾਂਦੇ ਹਾਂ ਆਪਾਂ, ਕਿਉਂਕਿ ਸਾਡਾ ਮਨ ਸਾਫ਼ ਹੁੰਦਾ, ਅਸੀਂ ਇਮੋਸ਼ਨਲ ਹੁੰਦੇ ਹਾਂ, ਸਾਨੂੰ ਛੇਤੀ ਅਸਰ ਹੋ ਜਾਂਦਾ ਕਿਸੇ ਦੀਆਂ ਗੱਲਾਂ ਦਾ। ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਹੁੰਦਾ, ਅਸੀਂ ਹਮੇਸ਼ਾ ਹਰੇਕ ਦੇ ਹੰਝੂ ਪੂੰਝੇ ਹੁੰਦੇ ਹਾਂ। ਸਾਨੂੰ ਛੇਤੀ ਅੱਗ ਲੱਗ ਜਾਂਦੀ ਹੈ, ਸਾਨੂੰ ਐਂ ਹੋ ਜਾਂਦਾ ਵੀ ਹੈਂ ਮੈਂ ਕੀ ਸੋਚਦਾ, ਇਹ ਕੀ ਸੋਚਦਾ। ਜਿਹੜੇ ਬੰਦੇ ਨੇ ਕਿਸੇ ਦਾ ਭਲਾ ਹੀ ਨਹੀਂ ਸੋਚਿਆ, ਜਿਹੜੇ ਬੰਦੇ ਨੇ ਕਿਸੇ ਦਾ ਕੋਈ ਭਲਾ ਕਰਿਆ ਹੀ ਨਹੀਂ, ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਕੱਢ ਲਈਆਂ ਗਾਲਾਂ, ਕੋਈ ਗੱਲ ਨਹੀਂ, ਆਜੂ ਕਿਤੇ ਜਾੜ ਥੱਲੇ। ਉਹ ਮਾਰ ਰੱਖਦਾ ਹੁੰਦਾ ਮਨ ਦੇ ਵਿੱਚ, ਮਾਰ ਰੱਖ ਕੇ ਫਿਰ ਕਿਤੇ ਟਾਈਮ ਆਉਣ 'ਤੇ ਸੱਟ ਮਾਰਦਾ। ਜਦ ਕਦ ਪੰਗੇ ਵੀ ਸਿੱਧੇ ਪੰਗੇ ਲੈ ਲੈਂਦੇ ਨੇ, ਇਮੋਸ਼ਨਲ ਲੋਕ ਲੈ ਲੈਂਦੇ ਨੇ, ਮਨ ਦੇ ਸਾਫ਼ ਲੋਕ ਹੁੰਦੇ ਆ, ਕਿਉਂਕਿ ਉਹ ਛੇਤੀ ਅੱਗ ਬਬੂਲਾ ਬਣ ਜਾਂਦੇ ਆ, ਨੱਕ ਜੇ 'ਤੇ ਗੁੱਸਾ ਹੁੰਦਾ, ਘੜੀ 'ਚ ਉਹਨਾਂ ਨੇ ਸ਼ਾਂਤ ਵੀ ਹੋ ਜਾਣਾ। ਠੀਕ ਆ, ਸੋ ਇਹੀ ਗੱਲਾਂ, ਜਿਹੜੇ ਲੋਕ ਜ਼ਹਿਰੀ ਹੁੰਦੇ ਆ, ਨਾ ਉਹ ਅੱਗ ਬਬੂਲਾ ਹੁੰਦੇ ਨੇ, ਨਾ ਉਹ ਅੰਦਰੋਂ ਸ਼ਾਂਤ ਹੁੰਦੇ ਨੇ, ਅੰਦਰ ਉਹਨਾਂ ਦੇ ਭਾਂਬੜ ਮੱਚਦੇ ਹੁੰਦੇ ਆ, ਉਹਨਾਂ ਨੂੰ ਮੌਕੇ ਦਾ ਇੰਤਜ਼ਾਰ ਹੁੰਦਾ ਹੈ। ਠੀਕ ਹੈ, ਸੋ ਇਹੀ ਗੱਲਾਂ ਮੈਂ ਨਿਆਣਿਆਂ ਨੂੰ ਵੀ ਕਹਿੰਦੀ ਹਾਂ, ਮੈਂ ਸਿਆਣਿਆਂ ਨੂੰ ਵੀ ਕਹਿੰਦੀ ਹਾਂ, ਮੈਂ ਬਹੂਆਂ ਨੂੰ ਵੀ ਕਹਿੰਦੀ ਹਾਂ, ਮੈਂ ਸੱਸਾਂ ਨੂੰ ਵੀ ਕਹਿੰਦੀ ਹਾਂ ਵੀ ਇਹੋ ਜਿਹੀਆਂ ਜਨਾਨੀਆਂ ਤੋਂ ਵੀ ਬਚ ਕੇ ਰਿਹਾ ਕਰੋ, ਬੰਦੇ ਜਵਾਕ ਇਹੋ ਜਿਹੇ ਮੁੰਡਿਆਂ ਤੋਂ, ਆਦਮੀਆਂ ਤੋਂ ਭਾਈ ਬਚ ਕੇ ਰਿਹਾ ਕਰੋ। ਇਹ ਲੋਕ ਆਮ ਹੁਣ ਖੁੱਲ੍ਹੇ ਫਿਰਦੇ ਨੇ ਆਪਣੇ, ਠੀਕ ਹੈ, ਇਹਨਾਂ ਨੂੰ ਬੜਾ ਤਜਰਬਾ ਹੋ ਗਿਆ, ਕਿਉਂਕਿ ਦੁਨੀਆ 'ਤੇ ਅੱਗ ਪਹਿਲਾਂ ਹੀ ਬਹੁਤ ਬਰਸਦੀ ਹੈ। ਇਹ ਲੋਕ ਆਪਣਾ ਘਰ ਸਾਂਭ ਲੈਂਦੇ ਨੇ, ਤੁਹਾਡਾ ਘਰ ਵੀ ਫੂਕ ਦਿੰਦੇ ਨੇ, ਤੁਹਾਡਾ ਤਮਾਸ਼ਾ ਵੀ ਦੇਖਦੇ ਆ, ਤੁਹਾਡੇ ਰਿਸ਼ਤੇ ਵੀ ਖਤਮ ਕਰ ਦਿੰਦੇ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।